ਕਿਸਾਨ ਵੀਰਾਂ ਨੂੰ ਲੈ ਕੇ ਵੱਡੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਅਬੋਹਰ ਮੰਡੀ ਦੇ ਵਿੱਚ ਨਰਮੇ ਦੀ ਆਮਦ ਸ਼ੁਰੂ ਹੋ ਚੁੱਕੀ ਹੈ ਤੇ ਅੱਜ ਪਹਿਲੇ ਦਿਨ ਨਰਮੇ ਦੀ ਬੋਲੀ ਕਰਵਾਈ ਗਈ। ਇਸ ਮੌਕੇ ਤੇ ਵੱਖ-ਵੱਖ ਆੜ੍ਹਤੀ ਐਸੋਸੀਏਸ਼ਨ ਦੇ ਅਹੁਦੇਦਾਰ ਵੀ ਹਾਜ਼ਰ ਸਨ। ਬਾਂਸਲ ਫੈਕਟਰੀ ਵੱਲੋਂ ਖਰੀਦ ਹੈ ਜਿਹੜੀ ਉਹ ਪਹਿਲੀ ਢੇਰੀ ਦੀ ਕੀਤੀ ਗਈ ਹੈ ਤੇ ਨਰਮੇ ਦਾ ਭਾਅ ਤੁਹਾਨੂੰ ਜਾਣਕਾਰੀ ਦੇ ਦਈਏ ਕਿ 7131 ਰੁਪਏ ਪ੍ਰਤੀ ਕੁਇੰਟਲ ਨਰਮੇ ਦਾ ਭਾਅ ਨਿਕਲਿਆ ਅਬੋਹਰ ਮੰਡੀ ਦੇ ਵਿੱਚ। ਅੱਜ ਪਹਿਲੇ ਦਿਨ 26 ਅਗਸਤ 2025 ਨੂੰ ਨਰਮਾ ਜਿਹੜਾ ਉਹ ਆਇਆ ਤੇ ਨਰਮੇ ਦਾ ਭਾਅ ਜਿਹੜਾ ਉਹ 7131 ਰੁਪਏ ਪ੍ਰਤੀ ਕੁਇੰਟਲ ਕੱਢਿਆ ਗਿਆ। ਤੇ ਜੇਕਰ ਗੱਲ ਕਰ ਲਈਏ ਤਾਂ ਅੱਜ ਮੰਡੀ ਦੇ ਵਿੱਚ ਕਰੀਬ 125 ਕੁਇੰਟਲ ਨਰਮੇ ਦੀ ਆਮਦ ਹੋਈ ਹੈ। ਮੀਂਹ ਦਾ ਮੌਸਮ ਚੱਲ ਰਿਹਾ, ਨਹੀਂ ਤਾਂ ਅੱਜ ਨਰਮੇ ਦੀ ਆਮਦ ਕਰੀਬ 300-400 ਕੁਇੰਟਲ ਹੋਣੀ ਸੀ, ਪਰ ਦੱਸਿਆ ਜਾ ਰਿਹਾ ਕਿ ਫਸਲ ਬਹੁਤ ਵਧੀਆ ਨਰਮੇ ਦੀ ਖੜ੍ਹੀ ਹੈ ਤੇ ਰੇਟ ਹੈ ਜਿਹੜਾ ਉਹ 7131 ਰੁਪਏ ਪ੍ਰਤੀ ਕੁਇੰਟਲ ਕੱਢਿਆ ਗਿਆ। ਇਸ ਮੌਕੇ ਤੇ ਆੜ੍ਹਤੀਆਂ ਤੇ ਕਿਸਾਨਾਂ ਨੇ ਲੱਡੂ ਵੰਡੇ।
ਵਧੀਆ ਹੈਗੀ ਹੈ ਤੇ ਸਭ ਨੂੰ ਨਵੇਂ ਸੀਜ਼ਨ ਦੀ ਵਧਾਈ ਦੇਣਾ ਚਾਹੁੰਦਾ।
ਕੀ ਰਹੇਗਾ ਇਸ ਸੀਜ਼ਨ ਦਾ? ਕਾਫੀ ਬਰਸਾਤਾਂ ਵੀ ਹੋ ਰਹੀਆਂ ਤੇ ਕਾਫੀ ਲੋਕਾਂ ਦਾ ਪਿਛਲੇ 3 ਸਾਲਾਂ ਤੋਂ ਜਿਹੜਾ ਮੋਹ ਭੰਗ ਵੀ ਕਾਫੀ ਹੋ ਚੁੱਕਿਆ ਹੈ ਇਸ ਫਸਲ ਤੋਂ।
ਪਿਛਲੇ ਸਾਲ ਨਾਲੋਂ ਕੁਝ ਬੈਟਰ ਹੈ ਇਸ ਸਾਲ, ਤੇ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਨਰਮੇ ਵੱਲ ਜ਼ਿਮੀਂਦਾਰ ਦਾ ਟ੍ਰੈਂਡ ਜਾਵੇ ਬਾਕੀ ਚੀਜ਼ਾਂ ਨਾਲੋਂ।
ਕੀ ਰੇਟ ਨਿਕਲਿਆ ਹੈ? ਕਿੰਨੀ ਕੁ ਫਸਲ ਆਈ ਹੈ?
ਅੱਜ ਦਾ ਮਹੂਰਤ 7131 ਰੁਪਏ ਦਾ ਮਹੂਰਤ ਕੀਤਾ ਤੇ ਲਗਭਗ 200 ਮਣ ਨਰਮਾ ਆਇਆ ਹੈ।
ਕੀਤਾ ਜੀ, ਬੜੀ ਖੁਸ਼ੀ ਦੀ ਗੱਲ ਹੈ। ਨਰਮਾ ਮੰਡੀ 'ਚ ਬਹੁਤ ਆਇਆ ਜੀ ਤੇ ਬਾਂਸਲ ਇੰਡਸਟਰੀ ਨੇ ਮਹੂਰਤ ਕੀਤਾ ਜੀ। ਤੇ ਕੀ ਭਾਅ ਖੜੇ ਨੇ?
7131।
7131 ਰੁਪਏ ਭਾਅ ਕੱਢਿਆ ਜੀ, ਬਹੁਤ ਅੱਛੀ ਗੱਲ ਹੈ ਜੀ। ਫਸਲ ਭਰਪੂਰ ਆਵੇ, ਜ਼ਿਮੀਂਦਾਰ ਦਾ ਸਹਿਯੋਗ ਮਿਲੇਗਾ ਸਾਰੇ ਆੜ੍ਹਤੀਆਂ ਦਾ ਜੀ ਤੇ ਆਪਣੇ।
ਕੀ ਰਹੇਗਾ ਜੀ ਇਸ ਵਾਰ ਮੌਸਮ ਦਾ ਜਿਹੜਾ ਰੁਖ ਹੈਗਾ?
ਦੇਖੋ ਜੀ, ਜਿਹੜਾ ਚੱਲ ਰਿਹਾ ਮੌਸਮ ਤਾਂ ਫਿਲਹਾਲ ਤਾਂ ਨਰਮਾ ਠੀਕ ਹੋਣਾ ਚਾਹੀਦਾ ਜੀ। ਤੇ ਅੱਗੋਂ ਠੀਕ ਹੋਣ ਦੀ ਉਮੀਦ ਬਹੁਤ ਵੱਡੀ ਹੈ ਜੀ।
ਠੀਕ ਹੈ ਜੀ, ਧੰਨਵਾਦ। ਪ੍ਰਧਾਨ ਵੀ ਰਹੇ ਹੋ ਆੜ੍ਹਤੀ ਐਸੋਸੀਏਸ਼ਨ ਦੇ, ਤੇ ਇਸ ਵਾਰ ਫਸਲ ਦਾ ਕੀ ਰੁਖ ਰਹੇਗਾ?
ਫਸਲ ਇਸ ਟਾਈਮ ਬਹੁਤ ਸੋਹਣੀ ਹੈ ਜੀ।
ਠੀਕ ਹੈ।
ਬੰਪਰ ਫਸਲ ਹੈ ਸਾਰੀ। ਝੋਨਾ, ਕਣਕ, ਸੌਰੀ, ਝੋਨਾ, ਨਰਮੇ ਦੀ, ਕਪਾਹ ਦੀ ਫਸਲ ਬੰਪਰ ਹੈ। ਪਰ ਹੁਣ ਹੈ ਇੰਦਰ ਦੇਵਤਾ, ਪਰ ਮਿਹਰ ਕਰੂਗਾ, ਕੋਈ ਨਹੀਂ। ਆਹ ਦੋ ਤਿੰਨ ਦਿਨਾਂ ਦਾ ਮੌਸਮ ਖਰਾਬ ਹੈ, ਇਹਦੇ ਨਾਲ ਥੋੜ੍ਹਾ ਬਹੁਤਾ ਹੋਇਆ ਨੁਕਸਾਨ, ਅਜੇ ਕੋਈ ਜ਼ਿਆਦਾ ਉਹ ਜਿਹਾ ਨਹੀਂ ਹੈ, ਬਟ ਅਗਲਾ ਮੌਸਮ ਸਾਫ਼ ਹੋ ਗਿਆ ਤਾਂ ਫਸਲ ਬੰਪਰ ਹੈ।
ਠੀਕ ਹੈ।
ਤੇ ਫਸਲ ਨਾਲ ਹੀ ਸਾਰਾ ਬਾਜ਼ਾਰ, ਸਾਰੀ ਮੰਡੀ ਚੱਲਣੀ ਹੈ ਤੇ ਉਮੀਦ ਇਹੀ ਕਰਦੇ ਹਾਂ ਵੀ ਪਰਮਾਤਮਾ ਦੀ ਬਹੁਤ ਮਿਹਰ ਰਹੂਗੀ।
ਠੀਕ ਹੈ ਜੀ।
ਤੁਹਾਡਾ ਜੀ।
ਕੀ ਕਹਿਣਾ ਚਾਹੋਗੇ ਜੀ ਅੱਜ ਜਿਹੜੀ ਫਸਲ ਦੀ?
ਦੇਖੋ ਜੀ, ਇਸ ਵੇਲੇ ਜਿਹੜੀ ਫਸਲ ਹੈ ਬਹੁਤ ਅੱਛੀ ਦਿਖ ਰਹੀ ਹੈ। ਬਾਕੀ ਇਸ ਕੁਦਰਤ ਦਾ ਕਿਸੇ ਨੂੰ ਕੋਈ ਪਤਾ ਨਹੀਂ ਹੈ, ਪਰ ਮਾਲਕ ਕਰੇ ਬਹੁਤ ਸ਼ਾਂਤੀ ਨਾਲ ਆ ਜਾਵੇ। ਮਾਲਕ ਬਹੁਤ ਸਾਰਿਆਂ ਦਾ ਸਾਥ।
ਨਮਸਕਾਰ ਜੀ, ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਤੇ ਨਵੇਂ ਸੀਜ਼ਨ ਦੀਆਂ ਬਹੁਤ ਬਹੁਤ ਵਧਾਈਆਂ। ਕਾਫੀ ਅੱਛੀ ਦੱਸ ਰਹੇ ਨੇ, ਜਿਵੇਂ ਸਾਰਿਆਂ ਤੋਂ ਸੁਣਨ ਨੂੰ ਮਿਲਿਆ ਹੈ, ਪਰ ਜਿਹੜਾ ਮੌਸਮ ਦੀ ਮਾਰ ਜ਼ਰੂਰ ਪੈ ਰਹੀ ਹੈ, ਇਹਦੇ ਨਾਲ ਜ਼ਿਮੀਂਦਾਰਾਂ ਦਾ ਨੁਕਸਾਨ ਤਾਂ ਜ਼ਰੂਰ ਹੈ, ਪਰ ਕਰੋਪ ਵਧੀਆ ਹੈ ਇਸ ਵਾਰੀ, ਕਿਉਂਕਿ ਕੋਈ ਬਿਮਾਰੀ ਨਹੀਂ ਹੈ। ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਕਿ ਜਲਦ ਤੋਂ ਜਲਦ ਇਹ ਮੌਸਮ ਸਹੀ ਹੋਵੇ ਤੇ ਬਹੁਤ ਵਧੀਆ ਬਰਸਾਤ।
ਫਸਲ ਬਾਜ਼ਾਰ ਵਿੱਚ ਆਵੇ ਤਾਂ ਜੋ ਜ਼ਿਮੀਂਦਾਰ ਤੇ ਆੜ੍ਹਤੀਆ ਭਾਈਚਾਰਾ ਨੂੰ ਸਾਰਿਆਂ ਨੂੰ ਬਹੁਤ ਵਧੀਆ ਸੀਜ਼ਨ ਰਵੇ।
ਕਾਲੀ ਜੀ, 3 ਸਾਲ ਹੋ ਗਏ, ਫਸਲ ਕਾਫੀ ਬਰਬਾਦ ਹੋਈ ਹੈ ਨਾ। ਪਿਛਲੇ ਕਿਸਾਨਾਂ ਨੂੰ ਧੱਕੇ ਵੀ ਖਾਣੇ ਪੈਂਦੇ ਆ ਵੇਚਣ ਲਈ। ਉਸ ਤੋਂ ਬਾਅਦ ਕਈ ਮੋਹ ਭੰਗ ਵੀ ਹੋਇਆ ਹੈ। ਅੱਜ ਵੀ ਮੌਸਮ ਦੀ ਮਾਰ ਪਏਗੀ, ਮਤਲਬ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ?
ਹੁਣ ਤੱਕ ਜ਼ਿਮੀਂਦਾਰ ਪੂਰੀ ਮਿਹਨਤ ਕਰ ਚੁੱਕਿਆ ਹੈ ਜੀ। ਜ਼ਿਮੀਂਦਾਰ ਦਾ ਇਹੀ ਕਰ ਸਕਦਾ ਹੈ ਜੀ, ਬਹੁਤ ਵਧੀਆ ਵੀ ਇਸ ਵਾਰੀ ਬੀ ਵੀ ਬਹੁਤ ਵਧੀਆ ਨੇ, ਪੈਸਟੀਸਾਈਡ ਵੀ ਬਹੁਤ ਵਧੀਆ ਰਹੀ ਹੈ ਤੇ ਜ਼ਿਮੀਂਦਾਰਾਂ ਦਾ ਮਨ ਤਾਂ ਹੀ ਟਿਕੇਗਾ ਇਸ ਫਸਲ ਤੇ ਜੇ ਇਸ ਵਾਰ ਫਸਲ ਹੋਵੇ ਤਾਂ।
ਇਸ ਵਾਰੀ ਜਿਹੜਾ ਰੇਟ ਨਿਕਲਿਆ, ਉਹ ਪਿਛਲੇ ਸਾਲ ਨਾਲੋਂ ਕਿੰਨਾ ਕੁ ਵੱਧ ਹੈ?
ਬਸ ਰੇਟ ਸਹੀ ਹੈ, ਮੈਂ ਕਹਿੰਦਾ ਰੇਟ ਹੋਰ ਅੱਗੇ ਵੱਧਦਾ ਘਟਦਾ ਰਹਿੰਦਾ ਹੈ, ਕਿਉਂਕਿ ਇਹ ਬਾਜ਼ਾਰ ਨਾਲ ਚੱਲਣਾ ਹੈ ਜੀ।
ਠੀਕ ਹੈ।
ਕਿਉਂਕਿ ਇੰਟਰਨੈਸ਼ਨਲ ਮਾਰਕੀਟ ਚੱਲਦੀ ਹੈ, ਪਰ ਮੇਨ ਵਜ਼ਨ ਤੇ ਫਸਲ ਬਹੁਤ ਵਧੀਆ ਹੋਣੀ ਚਾਹੀਦੀ ਹੈ ਤਾਂ ਜੋ ਜ਼ਿਮੀਂਦਾਰ ਦਾ ਰੁਝਾਨ ਇਸ ਫਸਲ ਵੱਲ ਬਣਿਆ ਰਵੇ। ਮੈਂ ਪਰਮਾਤਮਾ ਅੱਗੇ ਇੱਕ ਵਾਰੀ ਫਿਰ ਤੋਂ ਇਹੀ ਅਰਦਾਸ ਕਰਦਾ ਕਿ ਮੌਸਮ ਜਲਦ ਤੋਂ ਜਲਦ ਸਹੀ ਹੋਵੇ ਤੇ ਫਸਲ ਵਧੀਆ ਬਾਜ਼ਾਰ ਵਿੱਚ ਆਵੇ ਤੇ ਮੰਡੀ ਦਾ ਕੰਮ ਬਹੁਤ ਵਧੀਆ ਚੱਲੇ।
ਠੀਕ ਹੈ।
ਇਹਦੇ ਨਾਲ ਸਾਰਿਆਂ ਨੂੰ ਹੀ ਬਹੁਤ ਫਾਇਦਾ ਹੈ।
ਠੀਕ।
ਉਹ ਘੱਟੋ ਘੱਟ ਅੱਜ 100, 125 ਕੁਇੰਟਲ ਦੇ ਕਰੀਬ ਨਰਮਾ ਆਇਆ ਹੈ।
ਠੀਕ ਹੈ।
ਬਾਰਿਸ਼ ਕਰਕੇ ਥੋੜਾ ਘੱਟ ਆਇਆ, ਨਹੀਂ ਨਰਮਾ 400 ਕੁਇੰਟਲ ਦੇ ਕਰੀਬ ਹੋ ਜਾਣਾ ਸੀ।
ਕਿੰਨੇ ਕੁ, ਮਤਲਬ ਕਿਹੜੇ ਕਿਹੜੇ ਕਿਸਾਨ ਲੈ ਕੇ ਆਏ ਆ, ਕਿੱਥੋਂ ਕਿੱਥੋਂ ਦੇ ਕਿਸਾਨ?
ਤਿੰਨ ਕਿਸਾਨ ਹਿੰਮਤਪੁਰ ਦੇ ਹੈ, ਇੱਕ ਲੋਕਲ ਅਬੋਹਰ ਦਾ ਹੈ, ਇੱਕ ਸੀਤੋ ਤੋਂ ਆਏ ਹੈ।
ਸੀਤੋ ਤੋਂ।
ਪੰਜ ਕਿਸਾਨ ਮੇਰੀ ਦੁਕਾਨ ਤੇ ਆਏ ਹੈ।
ਕਿੰਨੇ ਕੁ, ਤੁਹਾਡੀ ਕਿਹੜੀ ਫਰਮ ਹੈ ਜੀ?
ਸੇਤੀਆ ਟ੍ਰੇਡਿੰਗ ਕੰਪਨੀ ਹਿੰਮਤਪੁਰ ਵਾਲੇ।
ਅੱਛਾ, ਹਿੰਮਤਪੁਰਾ ਦੇ। ਠੀਕ ਹੈ, ਠੀਕ ਹੈ। ਕਿਹੜੇ ਕਿਹੜੇ ਕਿਸਾਨ ਹੈ, ਕੋਈ ਨਾਮ ਪਤਾ ਹੈ ਜੀ?
ਹਾਂਜੀ, ਇੱਕ ਤਾਂ ਆ ਰਿਹਾ ਜੀ ਕ੍ਰਿਸ਼ਨ ਕੁਮਾਰ ਲੋਕਲ ਅਬੋਹਰ ਤੋਂ, ਭੂਪਰਾਮ ਸੀਤੋ ਤੋਂ।
ਠੀਕ ਹੈ ਜੀ।
ਇੱਕ ਸੁਖਦੇਵ ਸਿੰਘ ਹਿੰਮਤਪੁਰ ਤੋਂ।
ਠੀਕ ਹੈ। ਕੀ ਕਹਿਣਾ ਚਾਹੋਗੇ ਸਰ, ਤੁਹਾਡੀ ਮਤਲਬ ਦੁਕਾਨ ਦੇ ਜ਼ਰੀਏ ਜਿਹੜੀ ਹੈ?
ਪਰਮਾਤਮਾ ਸਭ ਨੂੰ ਵਧੀਆ ਫਸਲ ਦੇਵੇ, ਵਧੀਆ ਭਾਅ ਮਿਲਣ, ਖੁਸ਼ਹਾਲੀ ਹੋਵੇ ਸਭ, ਇਹ 'ਚ ਸਭ ਦੀ ਖੁਸ਼ਹਾਲੀ ਹੈ ਜ਼ਿਮੀਂਦਾਰ ਦੇ ਨਾਲ।
ਠੀਕ ਹੈ ਜੀ।